ਪਹਿਲਾਂ ਤਾਂ ਜੀ 15 ਅਗਸਤ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਸਾਰੇ ਪੱਤਰਕਾਰਾਂ ਨੂੰ ਸਾਰੇ ਮੇਰੇ ਲਿਸਨਰ ਸਾਰੇ ਭਰਾ ਜਿਹੜੇ ਮੈਨੂੰ ਦੇਖ ਰਿਆ ਸੋ ਅੱਜ ਆਪਾਂ ਪਹੁੰਚੇ ਆ ਸੋ ਅੱਜ ਅਸੀਂ ਡਿਫਰੈਂਟ ਕਾਈਂਡ ਆਫ ਮਹਾਲਾ ਹਾਰ ਲਿਆ ਤੇ ਰੈਲੀ ਕਰਕੇ ਤੇ ਫਿਰ ਅਸੀਂ ਫਲੈਗ ਨੂੰ ਸਲੂਟ ਕਰਨਾ ਜੇ ਅਗਰ ਗੱਲ ਕਰੀਏ ਕਿ ਤੁਸੀਂ ਹੁਣ ਅੱਜ ਫਲੈਗ ਡੇ ਹੈਗਾ ਤੇ ਨਾਲ ਹੀ ਕੋਈ ਗਾਣਾ ਵੀ ਛੁੱਟਦਾ ਜਾਏਗਾ ਤੇ ਉੱਥੇ ਕੋਈ ਅੱਜ ਆਪਣੇ ਦੇਸ਼ ਦੇ ਉੱਤੇ ਕਰਾਂਗੇ ਜਲਦੀ 100% ਹੋਰ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਗੀਤ ਤੁਹਾਡੇ ਆਉਣ ਵਾਲੇ ਬਹੁਤ ਵਧੀਆ ਭਾਜੀ ਮਿਹਨਤ ਕਰ ਰਹੇ ਆ ਜੀ ਟਰਾਈ ਕਰ ਰਹੇ ਆ ਬਾਈਕ ਨਾਲ ਤੁਹਾਡਾ ਹੀ ਪਿਆਰ ਹੈ ਜੀ ਹਾਂਜੀ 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 ਤੁਹਾਡਾ ਨਹੀਂ ਹੈਗਾ ਅਕਸਰ ਹਾਰਲੇਨ ਦੇਖਿਆ ਜਾਂਦਾ ਹੈ ਅੱਛਾ ਬਾਈਕ ਨਾਲ ਹੈ ਮੈਂ ਮੈਂ ਸੋਚਿਆ ਕਹਿੰਦਾ ਵਾਈਫ ਨਾਲ ਤੁਹਾਡਾ ਹੀ ਪਿਆਰ ਹੈ ਹਾਂਜੀ ਬਾਈਕਸ ਨਾਲ ਜਿੰਨਾ ਲਵਰ ਹੈਗਾ ਜੀ ਕਿਉਂਕਿ ਬਾਈਕਸ ਲਵਰ ਕਾਫੀ ਜਰਾ ਹੋਗਾ ਮੈਂ ਗਾਣਾ ਸੁਣਾ ਦਿੰਦਾ ਯਾਰ ਮੈਂ ਹਨਾ ਰਾਈਡਿੰਗ ਮੈਂ ਕਹਿਣ ਜੋਗਾ ਜੇ ਹੋਇਆ ਨਹੀਂ ਗੀਤ ਸੁਣਾਉਣ ਜੋਗੇ ਹੈਗੇ ਹਨਾ ਹਾਂਜੀ ਹਾਂਜੀ ਹਾਰ ਲਈ 7 ਲੱਖ ਦਾ ਨਹੀਂ ਆਸ਼ਕੀ ਚ ਚੱਕਤਾ ਤੇ ਸਹਣੇ ਪੈਗੇ ਘਾਟੇ ਗੋਰੀਏ ਸਾਡੇ ਕਿਥੋਂ ਗਲ ਵਿੱਚੋਂ ਨੰਗ ਜਾਣ ਕੇ ਪੇਟੀ ਨੂੰ ਲਾਤੇ ਗੋਰੀਏ ਹਾਰ ਲਈ 7 ਲੱਖ ਦਾ ਨਹੀਂ ਆਸ਼ਕੀ ਚ ਚੱਕਤਾ ਤੇ ਸਹਣੇ ਪੈਗੇ ਘਾਟੇ ਗੋਰੀਏ ਥੈਂਕ ਯੂ ਬਈ ਪਹਿਲਾਂ ਤਾਂ ਜੀ 15 ਅਗਸਤ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਸਾਰੇ ਪੱਤਰਕਾਰਾਂ ਨੂੰ ਸਾਰੇ ਮੇਰੇ ਲਿਸਨਰ ਸਾਰੇ ਭਰਾ ਜਿਹੜੇ ਮੈਨੂੰ ਦੇਖ ਰਿਆ ਸੋ ਅੱਜ ਆਪਾਂ ਪਹੁੰਚੇ ਆ ਸੋ ਅੱਜ ਅਸੀਂ ਡਿਫਰੈਂਟ ਕਾਈਂਡ ਆਫ ਬੰਬਲੋ ਹਾਰ ਲਿਆ ਤੇ ਰੈਲੀ ਕਰਕੇ ਤੇ ਫਿਰ ਅਸੀਂ ਫਲੈਗ ਨੂੰ ਸਲੂਟ ਕਰਨਾ ਜੇਕਰ ਗੱਲ ਕਰੀਏ ਕਿ ਤੁਸੀਂ ਹੁਣ ਅੱਜ ਫਲੈਗ ਡੇ ਹੈਗਾ ਤੇ ਨਾਲ ਹੀ ਕੋਈ ਗਾਣਾ ਵੀ ਛੁੱਟਦਾ ਜਾਏਗਾ ਤੇ ਉੱਥੇ ਕੋਈ ਅੱਜ ਆਪਣੇ ਦੇਸ਼ ਦੇ ਉੱਤੇ ਕਰਾਂਗੇ ਜਲਦੀ 100% ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਗੀਤ ਤੁਹਾਡੇ ਆਉਣ ਵਾਲੇ ਬਹੁਤ ਵਧੀਆ ਭਾਜੀ ਮੈਂਦ ਕਰ ਰਹੇ ਆ ਜੀ ਟਰਾਈ ਕਰ ਰਹੇ ਆ ਬਾਈਕ ਨਾਲ ਤੁਹਾਡਾ ਹੀ ਪਿਆਰ ਹੈ ਜੀ ਹਾਂਜੀ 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 ਤੇ ਤੁਹਾਡਾ ਨਹੀਂ ਹੈਗਾ ਅਕਸਰ ਹਾਰਲੇਨ ਦੇਖਿਆ ਜਾਂਦਾ ਹੈ ਅੱਛਾ ਬਾਈਕ ਨਾਲ ਹੈ ਮੈਂ ਮੈਂ ਸੋਚਿਆ ਕਹਿੰਦਾ ਵਾਈਫ ਨਾਲ ਤੁਹਾਡਾ ਹੀ ਪਿਆਰ ਹੈ ਹਾਂਜੀ ਬਾਈਕਸ ਨਾਲ ਜਿੰਨਾ ਲਵਰ ਹੈਗਾ ਜੀ ਕਿਉਂਕਿ ਬਾਈਕਸ ਲਵਰ ਕਾਫੀ ਜਰਾ ਹੋਗਾ ਮੈਂ ਗਾਣਾ ਸੁਣਾ ਦਿੰਦਾ ਯਾਰ ਮੈਂ ਹਨਾ ਰਾਈਡਿੰਗ ਮੈਂ ਕਹਿਣ ਜੋਗਾ ਜੇ ਹੋਇਆ ਨਹੀਂ ਗੀਤ ਸੁਣਾਉਣ ਜੋਗੇ ਹੈਗੇ ਹਨਾ ਹਾਂਜੀ ਹਾਰਲੇ 7 ਲੱਖ ਦਾ ਨਹੀਂ ਆਸ਼ਕੀ ਚ ਚੱਕਦਾ ਤੇ ਸਹਣੇ ਪੈ ਗਏ ਘਾਟੇ ਗੋਰੀਏ ਸਾਡੇ ਕਿਥੋਂ ਗਲ ਵਿੱਚੋਂ ਨੰਗ ਜਾਣ ਕੇ ਪੇਟੀ ਨੂੰ ਲਾਤੇ ਗੋਰੀਏ ਹਾਰਲੇ 7 ਲੱਖ ਦਾ ਨਹੀਂ ਆਸ਼ਕੀ ਚ ਚੱਕਤਾ ਤੇ ਸਹਣੇ ਪੈਗੇ ਘਾਟੇ ਗੋਰੀਏ ਥੈਂਕ ਯੂ ਬਈ